ਜਹਾਜ਼ ਕੰਪਨੀ ਹੈ ਜੀ, ਤਰਕਿਸ਼ ਕੰਪਨੀ, ਉਹਨੇ ਇੱਕ ਨਵਾਂ ਰੂਲ ਬਣਾਇਆ ਹੈ ਜੀ ਕਿ ਜਿਹੜੇ ਉਹਦੇ ਵਿੱਚ ਯਾਤਰੀ ਸਵਾਰੀ ਕਰਦੇ ਨੇ, ਜੇਕਰ ਉਹ ਇੱਕ ਅਜਿਹਾ ਕੰਮ ਕਰਨਗੇ ਤੇ ਉਹਨਾਂ ਨੂੰ ਫਾਈਨ ਲੱਗ ਸਕਦਾ ਹੈ, ਜੁਰਮਾਨਾ ਲੱਗ ਸਕਦਾ ਹੈ। ਇਹ ਕੀ ਰੂਲ ਹੈ ਜੀ, ਕੀ ਕਾਨੂੰਨ ਹੈ?
ਰਣਜੀਤ ਜੀ, ਦੁਨੀਆ ਵਿੱਚ ਹਰ ਤਰ੍ਹਾਂ ਦੇ ਟਰੈਵਲਰ ਨੇ ਤੇ ਇਨਸਾਨ ਟਰੈਵਲ ਇੰਨਾ ਫਰੀਕੁਐਂਟਲੀ ਸਾਰੇ ਲੋਕ ਨਹੀਂ ਕਰਦੇ, ਤੇ ਜਦੋਂ ਫਿਰ ਕਰਦੇ ਆ ਸਾਨੂੰ ਹਰ ਵਾਰੀ ਕਈ ਵਾਰੀ ਨਵੀਂ ਚੀਜ਼ ਵੀ ਸਿੱਖਣ ਨੂੰ ਮਿਲਦੀ ਹੈ
ਜੀ, ਹੂੰ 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 ਜੀ।
ਮੈਂ ਆਪਣੇ ਐਕਸਪੀਰੀਅੰਸ ਤੋਂ ਵੀ ਇਹ ਕਹਿ ਸਕਦਾ, ਮੈਂ ਇਸ ਤਰ੍ਹਾਂ ਦੇ ਹਾਲਾਤ ਵੀ ਦੇਖੇ ਨੇ ਕਿ ਉੱਧਰੋਂ ਜਹਾਜ਼ ਲੈਂਡ ਕਰਨ ਜਾ ਰਿਹਾ ਤੇ ਕੋਈ ਵਾਸ਼ਰੂਮ 'ਚ ਵੜਿਆ,
ਹੂੰ ਹੂੰ
ਫਿਰ ਸਮਾਨ ਰੱਖਣ ਦੇ ਮੁੱਦੇ 'ਤੇ ਨਾਲ ਦੇ ਮੁਸਾਫਰਾਂ ਨਾਲ ਖੈਬੜਨਾ, ਕੂਹਣੀ ਰੱਖਣ 'ਤੇ, ਹੋਰਨਾਂ ਚੀਜ਼ਾਂ 'ਤੇ ਉੱਠ ਕੇ ਜਾਣ 'ਤੇ, ਕਿਸੇ ਨੇ ਸੀਟ ਰਿਕਲਾਈਨ ਕੀਤੀ ਉਹਦੇ ਵੀ ਝਗੜਾ। ਹਾਲਾਂਕਿ ਹਰ ਇੱਕ ਚੀਜ਼ ਦੇ ਕੁਛ ਨਿਯਮ ਹੁੰਦੇ ਨੇ ਤੁਸੀਂ ਉਹ ਜ਼ਾਬਤੇ 'ਚ ਰਹਿਣਾ ਹੁੰਦਾ, ਉਹ ਨਿਯਮ ਫੋਲੋ ਕਰਨੇ ਹੁੰਦੇ ਨੇ, ਕਿਉਂਕਿ ਇਹ ਟਰੈਵਲ ਜਿਹੜਾ ਆ ਇਹ ਡੇਂਜਰਸ ਵੀ ਆ।
ਜੀ, ਹੂੰ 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 ਜੀ।
ਇਹਦੇ ਇਹਦੇ ਵਿੱਚ ਜੇ ਕੋਈ ਉੱਤੇ ਟਰੈਵਲ ਜ਼ਿਆਦਾ ਕਰਦਾ ਤਾਂ ਉਹ ਬਾਕੀਆਂ ਨੂੰ ਵੀ ਸਮੱਸਿਆ ਖੜ੍ਹੀ ਹੁੰਦੀ ਹੈ।
ਬਿਲਕੁਲ।
ਸੋ ਇੱਕ ਖਾਸ ਸਿਕਿਉਰਿਟੀ ਦੇ ਵਿੱਚੋਂ ਲੰਘਣਾ ਪੈਂਦਾ ਅਤੇ ਸਾਨੂੰ ਉਹਨਾਂ ਨਿਯਮਾਂ ਨੂੰ ਫੋਲੋ ਕਰਨਾ ਪੈਂਦਾ।
ਬਿਲਕੁਲ।
ਇਹ ਜਿਹੜਾ ਮੁਲਕ ਹੈ ਜੀ ਤੁਰਕੀ, ਉਹਨਾਂ ਦੀ ਏਅਰਲਾਈਨ ਹੈ ਫਲੈਗਸ਼ਿਪ ਏਅਰਲਾਈਨ Turkish airline, ਉਹਨਾਂ ਵੱਲੋਂ ਕੁਛ ਨਿਯਮ ਬਣਾਏ ਗਏ ਨੇ ਜੋ ਉਹਦੀ ਗੱਲ ਕਰ ਲੈਂਦੇ ਹਾਂ।
ਹੂੰ ਹੂੰ ਠੀਕ ਹੈ ਜੀ।
ਉਹਨਾਂ ਨੇ ਨਿਯਮ ਬਣਾ ਦਿੱਤੇ ਨੇ ਕਿ ਜਦੋਂ ਕੋਈ ਜਹਾਜ਼ ਆਪਣੇ ਜਿੱਥੇ ਉਹਨੇ ਪਹੁੰਚਣਾ ਹੁੰਦਾ ਡੈਸਟੀਨੇਸ਼ਨ 'ਤੇ ਲੈਂਡ ਕਰਦਾ ਹੈ, ਅਤੇ ਜਦੋਂ ਜਹਾਜ਼ ਦੇ ਵਿੱਚ ਅਜੇ ਸੀਟ ਬੈਲਟ ਦਾ ਸਾਈਨ ਔਨ ਹੈ, ਜਹਾਜ਼ ਮੂਵ ਅਰਾਊਂਡ ਕਰ ਰਿਹਾ, ਪੂਰੀ ਤਰ੍ਹਾਂ ਰੁਕਿਆ ਨਹੀਂ, ਅਤੇ ਜਿਹੜੇ ਲੋਕ ਉੱਠ ਕੇ ਖੜ੍ਹੇ ਹੋ ਜਾਂਦੇ ਨੇ ਅਤੇ ਸਮਾਨ ਕੱਢਣ ਲੱਗ ਪੈਂਦੇ ਨੇ ਓਵਰਹੈਡ ਬਿਨ ਦੇ ਵਿੱਚੋਂ, ਉਹਨਾਂ ਨੂੰ ਜੁਰਮਾਨਾ ਲੱਗੇਗਾ। ਨਾ ਸਿਰਫ ਇਹੀ, ਬਲਕਿ ਜਹਾਜ਼ ਵਿੱਚੋਂ ਉਤਰਨ ਲਈ ਆਮ ਤੌਰ 'ਤੇ ਫੋਲੋ ਇਹ ਕੀਤਾ ਜਾਂਦਾ ਸਿਸਟਮ ਕਿ ਅਗਲੀਆਂ ਸੀਟਾਂ ਪਹਿਲਾਂ ਖਾਲੀ ਹੁੰਦੀਆਂ ਜਾਂਦੀਆਂ ਨੇ, ਅਤੇ ਭਾਵੇਂ ਤੁਸੀਂ ਆਪਣੀ ਸੀਟ 'ਤੇ ਬੈਠੇ ਹੋਏ ਹੋਵੋ, ਜਿਹੜੇ ਉੱਠ ਕੇ ਖੜ੍ਹੇ ਹੋਏ ਮੁਸਾਫਰ ਨੇ ਆਇਲ ਦੇ ਵਿੱਚ, ਉਹ ਤੁਹਾਡੀ ਵੇਟ ਕਰਨਗੇ ਕਿ ਤੁਸੀਂ ਨਿਕਲ ਜਾਓ, ਅਤੇ ਇਸ ਤਰ੍ਹਾਂ ਫਿਰ ਜਹਾਜ਼ ਅੱਗਿਓਂ ਪਿਛਾਂਹ ਨੂੰ ਖਾਲੀ ਹੁੰਦਾ ਜਾਂਦਾ ਹੈ। ਉਹ ਇੱਕ ਸਿਸਟਮ ਅਪਣਾਇਆ ਗਿਆ। ਅਤੇ ਕਈ ਕਾਹਲੀ ਕਰਦੇ ਨੇ ਉੱਠ ਕੇ ਅਤੇ ਪਹਿਲਾਂ ਹੀ ਲਾਈਨ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਨੇ, ਅੱਗੇ ਨਿਕਲਣ ਦੀ ਕੋਸ਼ਿਸ਼ ਕਰਦੇ ਨੇ, ਸੀਟ ਬੈਲਟ ਦੇ ਸਾਈਨ ਨੂੰ ਫੋਲੋ ਨਹੀਂ ਕਰਦੇ। ਇਹਨਾਂ ਸਾਰੀਆਂ ਚੀਜ਼ਾਂ ਲਈ ਇਸ ਏਅਰਲਾਈਨ ਨੇ ਕਿਹਾ ਕਿ ਅਸੀਂ ਹੁਣ ਜੁਰਮਾਨਾ ਲਾਵਾਂਗੇ, ਉਹਨਾਂ ਦੀ ਸਿਵਲ ਐਵੀਏਸ਼ਨ ਅਥਾਰਟੀ ਨੂੰ ਰਿਪੋਰਟ ਕੀਤਾ ਜਾਵੇਗਾ ਅਤੇ ਪੈਸੇਂਜਰਸ ਦੇ ਕੋਲੋਂ ਜੁਰਮਾਨਾ ਜਿਹੜਾ ਹੈ ਜੀ ਉਹ ਲਿਆ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਇਹ ਜਿਹੜੇ ਨਿਯਮ ਅਸੀਂ ਬਣਾਏ ਨੇ ਇਹ ਮੁਸਾਫਰਾਂ ਦੀਆਂ ਸ਼ਿਕਾਇਤਾਂ 'ਤੇ ਬਣਾਏ ਨੇ। ਸੀਟ ਬੈਲਟ ਸਾਈਨ ਬੰਦ ਹੋਣ ਤੋਂ ਪਹਿਲਾਂ ਜੇ ਖੜ੍ਹੇ ਹੋਵੋਗੇ ਫੇਰ ਵੀ ਜੁਰਮਾਨਾ ਹੋਵੇਗਾ, ਅਤੇ ਇਹ ਤਕਰੀਬਨ ਜੁਰਮਾਨਾ ਜਿਹੜਾ ਸੱਤਰ ਅਮਰੀਕਨ ਡਾਲਰ ਦੇ ਬਰਾਬਰ ਜਾਂ ਪੰਜਾਹ ਪਾਊਂਡ ਦੇ ਬਰਾਬਰ ਜਿਹੜਾ ਆ ਉਹ ਲਿਆ ਜਾ ਸਕਦਾ ਹੈ ਉਹਨਾਂ ਦੀਆਂ ਆਪਣੀਆਂ ਗਾਈਡਲਾਈਨਸ ਦੇ ਮੁਤਾਬਕ।
ਇਹ ਜਿਹੜਾ ਮੁਲਕ ਹੈ, ਆਪ ਜੀ ਜਾਣਦੇ ਹੋ ਕਿ ਇਸਤਾਂਬੁਲ ਜਿਹੜਾ ਇਹਨਾਂ ਦਾ ਸ਼ਹਿਰ ਹੈ, ਜਿਹਨੂੰ ਪੰਜਾਬੀ ਵਿੱਚ ਅਸੀਂ ਇਸਤੰਬੁਲ ਕਹਿ ਦਿੰਦੇ ਹਾਂ, ਔਰ ਉੱਥੇ ਹੀ ਨਹੀਂ ਬਲਕਿ ਉਸਦੇ ਹੋਰਨਾਂ ਹਿੱਸਿਆਂ ਦੇ ਵਿੱਚ ਲੱਖਾਂ ਜਿਹੜੇ ਸੈਲਾਨੀ ਨੇ ਹਰ ਸਾਲ ਜਾਂਦੇ ਨੇ ਤੇ ਇਹ ਵੱਡੀ ਏਅਰਲਾਈਨ ਇਹਨਾਂ ਦੀ ਹੈ।
ਹੂੰ ਹੂੰ
ਇਹ ਨਹੀਂ ਕਿ ਕਿਸੇ ਇੱਕ ਦੋ ਮੁਲਕਾਂ ਵਿੱਚ ਹੈ, ਉਹਨਾਂ ਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਉਹਨਾਂ ਦੀਆਂ ਉਡਾਨਾਂ ਜਾਂਦੀਆਂ ਨੇ ਔਰ ਤਕਰੀਬਨ ਸਾਰੇ ਦੇ ਸਾਰੇ ਜਿਹੜੇ ਅਗਾਂਹ ਵਧੂ ਮੁਲਕ ਨੇ, ਸਾਰਿਆਂ ਵਿੱਚ ਹੀ ਉਹਨਾਂ ਦੀਆਂ ਉਡਾਨਾਂ ਹੈਗੀਆਂ ਨੇ। ਸੋ ਕਮਰਸ਼ੀਅਲ ਏਅਰਲਾਈਨ ਦੇ ਲਈ ਇਹ ਜਿਹੜੀ ਹੈ, ਇਹ ਗੱਲ ਜਿਹੜੀ ਹੈ ਉਹ ਅੱਗੇ ਲਿਆਂਦੀ ਗਈ ਹੈ ਤੇ ਪਰ ਇਨ ਫਲਾਈਟ ਅਨਾਉਂਸਮੈਂਟ ਜਿਹੜੀ ਹੈ ਉਹ ਹੋਵੇਗੀ ਤੇ ਉਹਨਾਂ ਦੀ ਉਹਦੇ ਵਿੱਚ ਦੱਸਿਆ ਜਾਵੇਗਾ ਕਿ ਜਿਹੜੇ ਫੋਲੋ ਨਹੀਂ ਕਰਨਗੇ ਨਿਯਮਾਂ ਨੂੰ ਤੇ ਜਿਹੜੇ ਆ ਇਹਨੂੰ ਇਹਨੂੰ ਨਿਯਮ ਨੂੰ ਖਰਾਬ ਕਰਨਗੇ, ਉਹਨਾਂ ਲਈ ਜੁਰਮਾਨੇ ਜਿਹੜੇ ਨੇ ਅਸੀਂ ਰੱਖੇ ਹੋਏ ਨੇ। ਸੋ ਉਹਨਾਂ ਨੂੰ ਰਿਪੋਰਟ ਕੀਤਾ ਜਾਵੇਗਾ ਅਥਾਰਟੀ ਨੂੰ ਤੇ ਬਾਅਦ ਦੇ ਵਿੱਚ ਉਹਨਾਂ ਕੋਲੋਂ ਜੁਰਮਾਨੇ ਲਏ ਜਾਣਗੇ। ਹੁਣ ਤੁਸੀਂ ਕਹੋਗੇ ਕਿ ਜੁਰਮਾਨੇ ਜੇ ਕੋਈ ਉਸ ਵੇਲੇ ਨਾ ਦੇਵੇ ਤਾਂ ਫਿਰ ਉਹ ਕੀ ਕਰਨਗੇ? ਫਿਰ ਭਵਿੱਖ ਦੇ ਵਿੱਚ ਉਹ ਏਅਰਲਾਈਨ ਵਾਲੇ ਤੁਹਾਨੂੰ ਉਡਾਉਣ ਤੋਂ ਜਾਂ ਲਿਜਾਣ ਤੋਂ ਮਨ੍ਹਾ ਕਰ ਸਕਦੇ ਨੇ। ਸੋ ਇਹ ਉਹਨਾਂ ਦੇ ਆਪਣੇ ਨਿਯਮ ਨੇ ਕਿ ਬਾਕੀ ਏਅਰਲਾਈਨਾਂ ਵਾਲੇ ਇਹਨਾਂ ਨਿਯਮਾਂ ਨੂੰ ਫੋਲੋ ਕਰਨਗੇ। ਜੇ ਅਸੀਂ ਆਪਣੇ ਭਾਈਚਾਰੇ ਦੀ ਗੱਲ ਕਰੀਏ ਤਾਂ ਸਾਨੂੰ ਵੀ ਬਹੁਤ ਸਾਰੀਆਂ ਗੱਲਾਂ ਤੇ ਅਜੇ ਕੁਝ ਸਿੱਖਣ ਦੀ ਲੋੜ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਹਰ ਕੋਈ ਪਰਫੈਕਟ ਹੋਣਾ ਚਾਹੀਦਾ, ਪਰ ਅਸੀਂ ਥੋੜ੍ਹਾ ਧਿਆਨ ਦੇਈਏ, ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਨੂੰ ਫੋਲੋ ਕਰੀਏ। ਸੀਟ ਰਿਕਲਾਈਨ ਕਦੋਂ ਕਰ ਸਕਦੇ ਹਾਂ, ਕਦੋਂ ਨਹੀਂ ਕਰ ਸਕਦੇ, ਅਤੇ ਜਿਹੜੇ ਜਿਹੜੇ ਸੀਟ ਬੈਲਟ ਕਦੋਂ ਲਾ ਕੇ ਰੱਖਣੀ ਹੈ, ਜਦੋਂ ਸੀਟ ਬੈਲਟ ਸਾਈਨ ਔਨ ਹੈ, ਫਿਰ ਵਾਸ਼ਰੂਮ ਯੂਜ਼ ਕਰਨਾ ਹੈ ਕਿ ਨਹੀਂ ਕਰਨਾ, ਇਹਦੇ ਬਾਰੇ ਸਾਰੀਆਂ ਗੱਲਾਂ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ। ਅਤੇ ਜਿਹੜਾ ਇੱਕ ਖਾਸ ਇਹ ਹੈ ਕਿ ਆਪਣੇ ਸਾਰਿਆਂ ਦਾ ਹੀ ਵੈਸੇ ਹੈ, ਚਲੋ ਆਪਣੀ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਅਸੀਂ ਪੰਜਾਬੀ ਹਾਂ ਅਤੇ ਪੰਜਾਬੀਆਂ ਦੀ ਗੱਲ ਕਰਨੀ ਹੈ ਕਿ ਨਸ਼ਾ ਪਾਣੀ ਪੀ ਕੇ ਜਦੋਂ ਅਸੀਂ ਉਹਨਾਂ ਨਾਲ ਮਿਸਬਿਹੇਵ ਕਰਦੇ ਹਾਂ, ਨਾਲ ਦੇ ਮੁਸਾਫਰ ਵੀ ਔਖੇ ਹੁੰਦੇ ਨੇ, ਜਿਹੜਾ ਕਰੂ ਹੁੰਦਾ ਉਹ ਵੀ ਔਖਾ ਹੁੰਦਾ, ਅਤੇ ਉਹ ਜਿਹੜਾ ਜਦੋਂ ਔਖੇ ਹੁੰਦੇ ਨੇ ਤਾਂ ਉਹ ਫਿਰ ਸਾਡੇ ਪ੍ਰਤੀ ਕਿਸ ਤਰ੍ਹਾਂ ਦਾ ਰਵੱਈਆ ਅਗਾਂਹ ਵਾਸਤੇ ਅਪਣਾਉਂਦੇ ਨੇ ਜਾਂ ਸਾਡਾ ਰੈਪੂਟੇਸ਼ਨ ਕੀ ਬਣਦਾ, ਇਹਦੇ ਬਾਰੇ ਸਾਨੂੰ ਬਰੀਕੀ ਨਾਲ ਸੋਚ ਲੈਣਾ ਚਾਹੀਦਾ। ਸੋ ਇਸ ਏਅਰਲਾਈਨ ਨੇ ਜਿਹੜੀ ਸ਼ੁਰੂਆਤ ਕੀਤੀ ਹੈ, ਕੀ ਬਾਕੀ ਏਅਰਲਾਈਨਾਂ ਇਹਨਾਂ ਨੂੰ ਫੋਲੋ ਕਰਨਗੀਆਂ, ਇਹ ਅਜੇ ਸਮਾਂ ਦੱਸੇਗਾ ਜੀ।
ਜੀ, ਮੈਨੂੰ ਲੱਗਦਾ ਕੁਲਦੀਪ ਜੀ ਇਹ ਨਿਯਮ ਚੰਗਾ ਹੋ ਸਕਦਾ ਕਿਉਂਕਿ ਜਦੋਂ ਵੀ ਕਦੀ ਸਫ਼ਰ ਕਰਨ ਦਾ ਮੌਕਾ ਮਿਲਦਾ ਤਾਂ ਇਹ ਸਮੱਸਿਆ ਜਿਹੜੀ ਆ ਸਾਰੀਆਂ ਏਅਰਲਾਈਨਸ 'ਚ ਜਿਹੜੀ ਹੈ ਜੀ ਹੌਲੀ ਹੌਲੀ ਵੱਧਦੀ ਜਾ ਰਹੀ ਹੈ, ਅਤੇ ਜੇਕਰ ਇਹ Turkish airline ਨੂੰ ਬਾਕੀ ਏਅਰਲਾਈਨ ਵੀ ਫੋਲੋ ਕਰਦੀਆਂ ਨੇ ਤਾਂ ਇਹ ਨਿਯਮ ਜਿਹੜਾ ਹੈ ਥੋੜ੍ਹਾ ਜਿਹਾ ਸਹਾਈ ਹੋ ਸਕਦਾ ਹੈ ਸਫ਼ਰ ਨੂੰ ਵਧੀਆ ਕਰਨ ਦੇ ਲਈ।
ਬਿਲਕੁਲ।
ਅਤੇ ਜਿੱਦਾਂ ਤੁਸੀਂ ਗੱਲ ਕਹੀ ਸੀ ਕਿ ਉਹ ਜੁਰਮਾਨਾ ਕੱਟਣਗੇ ਕਿਵੇਂ, ਜਿੱਦਾਂ ਤੁਹਾਨੂੰ ਪਤਾ ਕਿ ਕਈ ਵਾਰੀ ਆਪਾਂ ਕੋਈ ਜੇਕਰ ਈਵੈਂਟ ਬੁੱਕ ਕਰੀਏ ਤਾਂ ਉੱਥੇ ਸਿਕਿਉਰਿਟੀ ਡਿਪੋਜ਼ਿਟ ਵਗੈਰਾ ਜਿਹੜੇ ਨੇ ਕਰਨੇ ਪੈ ਜਾਂਦੇ ਨੇ ਜੀ, ਅਤੇ ਜੇਕਰ ਸਾਰਾ ਕੁਝ ਠੀਕ ਠਾਕ ਰੱਖੀਏ, ਸਫਾਈ ਰੱਖੀਏ, ਤਾਂ ਫਿਰ ਉਹ ਸਿਕਿਉਰਿਟੀ ਡਿਪੋਜ਼ਿਟ ਜਿਹੜਾ ਵਾਪਸ ਮਿਲ ਜਾਂਦਾ। ਮੈਂ ਮੈਨੂੰ ਲੱਗਦਾ ਕਿ ਏਅਰਲਾਈਨ ਨੂੰ ਇਹ ਸੱਤਰ ਡਾਲਰ ਜਾਂ ਸੌ ਡਾਲਰ ਪਹਿਲਾਂ ਹੀ ਲੈ ਲੈਣਾ ਚਾਹੀਦਾ, ਜਿਹੜਾ ਵਿਹਾਰ ਸਹੀ ਕਰੇ ਉਹਨੂੰ ਵਾਪਸ ਕਰ ਦੇਣ ਅਤੇ ਜਿਹੜਾ ਥੋੜ੍ਹਾ ਪੰਗੇ ਲਵੇ ਉਹਦੇ ਫਿਰ ਉਹ ਰੱਖ ਲੈਣ, ਅਤੇ ਫਿਰ ਮੈਨੂੰ ਲੱਗਦਾ ਕਿ ਇਹ ਸੌ ਸੌਖੇ ਤਰੀਕੇ ਨਾਲ ਲਏ ਜਾ ਸਕਦੇ ਨੇ ਜੀ।
ਤੁਸੀਂ ਨਵੀਂ ਸਕੀਮ ਦੇ ਰਹੇ ਹੋ। ਬਿਲਕੁਲ ਜੀ।
ਹਾਂਜੀ, ਅਤੇ ਹੋਰ ਵੀ ਕਈ ਗੱਲਾਂ ਬਾਤਾਂ ਨੇ ਜਿਨ੍ਹਾਂ ਨੂੰ ਇਹ ਸਾਨੂੰ ਜਦੋਂ ਜਿੱਦਾਂ ਤੁਸੀਂ ਕਿਹਾ ਕਿ ਜਦੋਂ ਅਸੀਂ ਹਵਾਈ ਸਫ਼ਰ ਕਰਦੇ ਹਾਂ ਤਾਂ ਸਾਨੂੰ ਉਹ ਚੀਜ਼ਾਂ ਦਾ ਚੀਜ਼ਾਂ ਨੂੰ ਫੋਲੋ ਕਰਨਾ ਚਾਹੀਦਾ ਤਾਂ ਕਿ ਅਸੀਂ ਵੀ ਸਫ਼ਰ ਸੇਫਲੀ ਕਰ ਸਕੀਏ ਅਤੇ ਆਰਾਮਦਾਇਕ ਕਰ ਸਕੀਏ ਅਤੇ ਜਿਹੜੇ ਸਾਡੇ ਯਾਤਰੀ ਸਾਥੀ ਯਾਤਰੀ ਨੇ ਉਹਨਾਂ ਦਾ ਵੀ ਸਫ਼ਰ ਜਿਹੜਾ ਸੌਖਾ ਹੋਵੇ ਜੀ।
ਬਾਕੀ ਵੀ ਕਰ ਸਕਦੇ।